ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਤਾਰੇ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 4 ਨਗ ਲੈ ਕੇ ਆਂਦੇ ਆ, ਚਾਰੇ ਹੀ ਸੂਏ ਸਵਾਏ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਜਸਦੀਪ ਸਿੰਘ, ਪਿੰਡ ਤਾਰੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਮੋਬਾਈਲ ਨੰਬਰ ਜੀ?
6239684773।
ਚਾਰ ਨਗ ਆ ਬਾਈ?
ਚਾਰ ਆ ਵੀਰੇ, ਨਗ ਤਾਂ ਵੱਧ ਸੀ, ਦੋ ਵੇਚ ਗਏ।
ਦੋ ਵੇਚ ਗਏ ਜੀ। ਕਿੱਧਰੋਂ ਕਰਕੇ ਬਾਈ ਹੁਣ ਸ਼ੁਰੂ?
ਇੱਥੇ ਕਰ ਲੈ ਵੀਰੇ।
ਠੀਕ ਆ, ਸਿੰਗਾਂ ਵਾਲੀ ਵੈੜ, ਸੂਆ ਕਿੰਨਵਾਂ ਜੀ ਇਹਦਾ?
ਸੂਆ ਦੂਜਾ ਵੀਰੇ।
ਠੀਕ ਆ, ਕਦੋਂ ਸੂਈ ਹੈ ਜੀ ਇਹ?
ਸੂਈ ਨੂੰ ਅੱਜ 5-6 ਦਿਨ ਹੋ ਗਏ, ਵੱਛੀ ਮਗਰ ਗਰਲੈਂਡੋ ਦੀ।
ਗਰਲੈਂਡੋ ਆ ਗਈ, ਜੇਰ ਕੰਪਲੀਟ ਆ?
ਸਾਰੇ ਕਾਹਦੀ ਕੰਪਲੀਟ ਆ ਵੀਰੇ।
ਕਿੰਨਾ ਦੁੱਧ ਜੋਖ ਦਾਂਗੇ?
ਦੁੱਧ ਦੇ ਦੂਗੀ 15 ਕਿਲੋ, ਜਿਹੜਾ ਹੁਣ ਸਹੀ ਆ ਉਹ 12 ਹੋਊ, ਆਪਾਂ 11 ਹੀ ਦੱਸਣਾ। ਰਾਤ ਹੀ ਆਈਆਂ ਆਪਣੇ ਕੋਲ ਵਿਚਾਰੀਆਂ ਇਹ।
ਠੀਕ ਆ।
ਹਾਂ, ਸਫਰ ਦਾ ਵੀਰੇ।
ਥੋੜਾ ਜਿਹਾ ਸਫ਼ਰ ਦਾ ਵੀ ਹੋ ਜਾਂਦਾ ਹਨਾ। 11 ਕਿਲੋ ਭੰਡ ਚ ਪਾ ਕੇ ਲੈ ਜੇ।
ਮੈਂ ਕਹਿੰਦਾ ਚਾਰ ਡੰਗ ਚੋ ਲੀ ਵੀਰੇ ਕੋਈ।
ਮੱਝ ਹੀ ਆ, ਗਾਂ ਨਹੀਂ ਇਹ।
ਪਿਓਰ ਸ਼ਾਹੀ ਵਾਲਾ।
ਸਿੰਗ ਮਾਰਦੀ ਮੂਰਦੀ ਤਾਂ ਨਹੀਂ?
ਨਾ ਨਾ ਬਰਾੜਾ, ਮਾਰਨ ਵਾਲੀ ਆਪਾਂ ਕਿੰਨੀਆਂ ਵੀਡੀਓ ਪਾਉਣਾ ਤੂੰ ਯਾਰ। ਮਾਰਨ ਵਾਲੀ ਆਪਾਂ ਲੈ ਕੇ ਨਹੀਂ ਆਉਂਦੇ।
ਪਰ ਜੇ ਮਾਰਨ ਵਾਲੀ ਹੁੰਦੀ ਤਾਂ ਉਹਦੇ ਕੋਲੋਂ ਆਪਾਂ ਨੂੰ ਚੱਕ ਕੇ ਮਾਰਦੀ ਪਹਿਲਾਂ।
ਨਾ ਨਾ, ਹਾਂ ਹਾਂ,
ਠੀਕ ਆ, ਤੋਰ ਕੇ ਦਿਖਾ ਦੀ ਵੀਰੇ।
ਦਿਖਾ ਦੇਣਾ ਤੋਰ ਕੇ ਬਰਾੜਾ।
ਸੂਆ ਦੂਜਾ ਜੀ, ਬੱਚਾ ਮਗਰ ਗਰਲੈਂਡੋ ਆ ਗਿਆ ਜੀ, ਫੀਮੇਲ ਬੱਚੀ ਆ।
ਬਰਾੜਾ ਥਣ ਬੜਾ ਚੰਗਾ ਲੱਗਾ ਗੈੜ ਨੂੰ, ਥਣ ਦਿਖਾ ਦੇ।
ਥਣ ਵੀ ਮੋਟਾ, ਬਾਕੀ ਆਏ ਵੀ ਨਹੀਂ ਲਿੱਸੀ ਲਾਵੀਂ, ਸੰਭੀ ਪਲੀ ਵਹਿੜ ਆ ਪੂਰੀ।
15 ਕਿਲੋ ਦੇ ਰਹੇ ਨੇ ਨਾ ਦਿੱਤਾ, ਫਿਰ ਦਊ ਕਿਹੜੀ।
ਫਿਰ ਦੇਣਾ ਵੀ ਕਿਨੇ, ਪਰ 15 ਕਿਲੋ ਵੀ 7 ਫੈਟ ਵਾਲਾ ਹੋਊ।
ਹਾਂ ਦੇਖ, ਹਾਂ ਮੈਂ ਹੀ ਆ ਗਾਂ ਗਾਂ ਦੀ, ਥਣ ਵੇਖ ਲੱਗਾ।
ਮੈਂ ਹੀ ਆ, ਸਹੀ ਗੱਲ। ਕਈ ਵਾਰ ਕਿਸੇ ਵੀਰ ਦਾ ਹਨਾ ਬਜਟ ਥੋੜਾ ਹੁੰਦਾ ਤੇ ਦੁੱਧ ਚੰਗਾ ਵਾਲੀ ਵਹਿੜ ਮਿਲ ਜਾਣੀ ਆ ਉਹਨੂੰ ਸੰਘਣੇ ਵਾਲੀ।
ਹਾਂ ਬਰਾੜਾ ਇੱਕ ਗੱਲ ਆ, ਜੇ ਸਿੰਗ ਨਾ ਹੁੰਦੇ ਦੇਣੀ ਕਿਸੇ ਨੇ ਨਹੀਂ ਸੀ 60 65 ਤੋਂ ਘੱਟ ਵੈੜ, 100 ਵੀ ਨਹੀਂ ਘੱਟ ਦੇਣੀ ਕਿਸੇ ਨੇ 60 ਦੀ।
ਫੇਰ ਕਿੱਥੇ ਦੇਣੀ ਸੀ? ਇਹ ਤਾਂ ਗੱਲ ਸਹੀ।
ਹਾਂ,
ਅਗਲਾ ਕਹਿੰਦਾ ਪਰੇ ਨੂੰ ਮੂੰਹ ਕਰ ਲੈਣਾ ਸੀ 80 ਮੰਗ ਕੇ ਹੈ।
ਪਰਾਂ ਨੂੰ ਮੂਹਰੇ ਕਰ ਲੈਣੇ, ਪਰ ਜਿੰਨੇ ਦੀ ਆਪਾਂ ਦੇ ਦੇਣੀ ਆ ਇੰਨੇ ਦੀ ਹੁਣ ਵੀ ਨਹੀਂ ਕਿਸੇ ਨੇ ਦੇਣੀ।
ਹੈਂ, ਹੁਣ ਵੀ ਨਹੀਂ ਦੇਣੀ, ਸਿੰਗਾਂ ਵਾਲੀ ਵੀ ਨਹੀਂ ਦੇਣੀ ਹੈ।
ਨਾ ਮੈਂ ਕਹਿੰਦਾ ਮਤਲਬ ਨਹੀਂ ਬਰਾੜਾ, ਆ ਤੇਰੇ ਸਾਹਮਣੇ ਤੂੰ ਆਪੇ ਕਹਿ ਦੇਂਗਾ ਹਾਂ ਬਾਈ।
ਚੈਲੰਜ ਆ ਪੂਰਾ। ਅੱਛਾ, ਧਾਰਾ ਵੀ ਮਾਰ ਹੀ ਦੇਣੀ ਆ।
ਹਾਂ, ਸਾਰਾ ਕੁਝ ਕਰਕੇ ਦਿਖਾਵਾਂਗੇ ਅਗਲੇ ਨੂੰ।
ਠੰਡੀ ਮਿੱਠੀ ਪੂਰੀ ਆ, ਕੋਈ ਆਏ ਨਹੀਂ ਹੈ ਨਾ ਲੱਤ ਛੱਡ ਵਾਲੀ।
ਪੂਰੀ ਪੂਰੀ ਬਰਾੜਾ ਪੂਰੀ। ਨਾ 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 ਯਾਰ, ਆਪਾਂ ਉੱਥੇ ਆਪਾਂ ਪਾਸ ਕਰਕੇ ਲੈ ਕੇ ਆਉਣੇ ਬਰਾੜਾ।
ਠੀਕ ਆ। ਇਹ ਤਾਂ ਗੱਲ ਹੈਗੀ ਆ।
ਹਾਂ,
ਬਾਕੀ ਆਪਾਂ ਹਰੇਕ ਵੀਡੀਓ 'ਚ ਧਾਰਾ ਮਾਰ ਦਿੰਨੇ ਹੁੰਨੇ ਆ ਹਨਾ।
ਇੱਕ ਆਪਾਂ ਵੇਚਣੀਆਂ ਘਰੇ ਆ।
ਆਇਆ ਨਾ ਚੱਕਰ ਆਏ ਆ ਬਈ, ਧਾਰਾਂ ਨਹੀਂ ਮਾਰੀਆਂ, ਅਗਲਾ ਕਈ ਵਾਰ ਡਰ ਜਾਂਦਾ।
ਹਾਂ, ਥਣ ਵੇਖ ਲੱਗਾ ਗਾਂ ਨੂੰ।
ਮੁੱਠੀ ਉਹ ਛੱਲ ਕਰਿਆ ਹੀ ਆ।
ਹਾਂ, ਉਤਰੂਗੀ ਬਰਾੜਾ।
ਠੀਕ ਆ।
ਜਿਹੜਾ ਲੈ ਗਿਆ ਜਿਹਦੇ ਹੱਥ 'ਚ ਫੋਨ ਉਹਨੇ ਲੈਣੀ ਹੈ।
ਹੁਣੇ ਤੇ ਜਿਹੜੀ ਪਿਛਲੀ ਵੀਡੀਓ ਪਾਈ ਸੀ ਆਪਾਂ 5 ਮਿੰਟਾਂ ਜੀ।
ਉਹਦੀ 5 ਮਿੰਟਾਂ ਜੀ ਬੋਲੇ ਫੋਨ ਉਹਦੇ ਫੜੀ ਬੱਚਾ ਮਾੜਾ
ਠੀਕ ਆ, ਬੱਚਾ ਫੜਿਓ ਜੀ ਮਾੜਾ ਜਿਹਾ।
ਰੜਾ ਦੇਖ।
ਲਓ ਜੀ, ਹੁੰਦੀਆਂ ਮੋਰੀਆਂ ਥੱਲੇ।
ਹਾਂ
ਠੀਕ ਆ,
ਲੈ
ਠੀਕ ਆ ਵੀਰੇ, ਓਕੇ ਆ ਜੀ। ਤੇ ਜਾਇਜ਼ ਡਿਮਾਂਡ ਕਰਨੀ ਆ,
ਨਿੱਕਾ ਜਿਹਾ ਬਰਾੜਾ ਮੁੱਲ ਜਮਾਂ ਹੀ 35 ਚੋਂ ਮਾਨਤਾਨ ਕਰ ਦਾਂਗੇ।
ਜਮਾ ਜਾਇਜ਼ ਹੋ ਜੂ ਮਾੜਾ ਮੋਟਾ, ਫੁੱਲ ਹੀ ਕਰ ਦਾਂਗੇ।
ਹਾਂ ਕਰ ਦਾਂਗੇ, ਫੁੱਲ ਹੀ ਕਰ ਦਿਆਂਗੇ ਯਾਰ, ਪਰ ਦੇਣੀ ਨਹੀਂ ਸੀ ਕਿਸੇ ਨੇ, ਹੁਣ ਵੀ ਨਹੀਂ ਦੇਣੀ ਇਹ।
ਠੀਕ ਆ, ਥਣਾਂ ਦੀ ਜਮਾ ਓਕੇ ਆ।
ਦੁੱਧ ਨੇ 15 ਕਿਲੋ ਦੇਣਾ ਬੈਠ ਨੇ। ਆ ਤੂੰ ਥਣ ਬਰਾੜਾ ਦੇਖ ਕੇ ਹੋ ਜਾ ਸੁੱਟੇ।
ਠੀਕ ਆ।
ਬਾਕੀ ਆਪਣੇ ਘਰੋਂ ਆਪਣੇ ਘਰੇ ਚੋ ਕੇ ਲੈ ਕੇ ਜਾ।
ਚਾਰ ਡੰਗ ਲੈ ਵੀਰੇ ਚੋ ਕੇ ਯਾਰ।
ਪਤਾ ਕੀ ਗੱਲ ਆ, ਬਾਅਦ ਚ ਅਗਲਾ ਘਰੇ ਜਾ ਕੇ ਕਵੇ ਬਈ ਇਹ ਧਾਰ ਮੋਟੀ ਆ, ਇਹ ਚ ਪਤਲੀ ਆ, ਹਨਾ, ਉਹਦਾ ਫਾਇਦਾ ਨਹੀਂ।
ਹਾਂ ਹਾਂ, ਆਪਣਾ ਵੀ ਮਾਲ ਧਾਰ ਮੋਟੀ ਆ, ਬਰੀਕ ਆ, ਰੂੰ ਵਰਗੀ ਪੋਲੀ ਆ। ਪਰ ਆਪਣੀਆਂ ਵੀ ਗਾਂਹ ਲਈਆਂ ਬਰਾੜਾ, ਆਪਣੀਆਂ ਹੁਣ ਘਰੇ ਤਾਂ ਹੈ ਨਹੀਂ ਗੀਆਂ, ਗਾਂਹ ਆਈ ਜਾਂਦੀਆਂ।
ਆਪਣੀ ਤਸੱਲੀ ਕਰਕੇ ਲੈ ਕੇ ਜਾਵੇ।
ਆਪਣੀ ਤਸੱਲੀ ਕਰਕੇ, ਸਹੀ ਗੱਲ ਹੀ ਜਾਵੇ।
ਠੀਕ ਆ, 35,000 ਚ ਖੁੱਲਾ ਮਾਨਤਾਨ ਹੋ ਜਾਊ।
ਖੁੱਲਾ ਦਰ ਮਾਨਤਾਨ ਕਰ ਦਿਆਂਗੇ।
ਠੀਕ ਆ ਬਾਈ। ਤੇ 2 ਨੰਬਰ ਦਾ ਸੂਆ ਕਿੰਨਵਾਂ ਜੀ?
ਇਹ ਵੀ ਵੀਰੇ ਸ਼ਾਹੀ ਵਾਲਾ, ਇਹ ਵੀ ਦੂਜੇ ਸੂਏ ਆ।
ਇਹ ਕਦੋਂ ਸੂਈ ਹੈ ਜੀ?
ਇਹਨੂੰ ਆ ਚੌਥਾ ਦਿਨ ਸੂਈ ਨੂੰ, ਤੀਜਾ ਜਾਂ ਚੌਥਾ, ਬੱਚਾ ਮਗਰ ਇਹਦੇ।
ਬੱਚਾ ਕੀ?
ਉਹ ਵੱਛੀ ਸੀ, ਬੱਚੇ ਆ ਦੋਨੇ।
ਠੀਕ ਆ ਜੀ, ਜੇਰ ਕੰਪਲੀਟ ਆ?
ਸਾਰੇ ਕਾਹਦੀ ਕੰਪਲੀਟ ਆ ਬਰਾੜਾ।
ਠੀਕ ਆ ਵੀਰੇ।
ਹਾਂ, ਸੀਲ ਸਾਊ ਕੋਈ ਅੰਤ ਹੀ ਨਹੀਂ ਕੋਈ।
ਤੇ ਕਿੰਨਾ ਨੈਟ ਦੁੱਧ ਤਿਆਰ ਆ ਜੀ?
ਦੁੱਧ 10 ਹੋਊਗਾ, ਤੂੰ 9 ਕਿਲੋ ਹੀ ਰੱਖ। ਹੈਗੀ ਬੋਲੇ ਚ ਹੀ ਬਾਹਰ ਹੋਈ ਆ ਇਹ ਤਾਂ ਕੱਲ
ਅੱਛਾ, ਬੌਲੇ 'ਚ ਮੈਕਸ ਜਾਣਾ ਦੁੱਧ ਨਾ ਬੋਲਾ।
ਹੈ। ਇਹ ਵੀ ਸ਼ਾਹੀ ਵਾਲਾ।
ਠੀਕ ਆ।
ਹਾਂ
ਇਹਦੀ ਵੀ ਮਾੜੀ ਮਾੜੀ ਸਿੰਗੀ ਆ ਹਨਾ।
ਹਾਂ ਬਰਾੜਾ ਯਾਰ, ਆਪਾਂ ਲੈ ਗਈ ਉਹ ਜੋਣੀ ਤੇਰੇ ਸਾਹਮਣੇ। ਲੋਕ ਸ਼ਾਹੀ ਵਾਲੀ ਦੀ ਮੰਗ ਕਰਦੇ, ਸ਼ਾਹੀ ਵਾਲੀ ਆਪਾਂ ਲਿਆਉਂਦੇ।
ਛੋਟੇ ਜਿਹੇ ਭਾਅ ਵਾਲੀਆਂ।
ਹਾਂ, ਛੋਟੇ ਜਿਹੇ ਭਾਅ ਵਾਲੇ।
ਠੀਕ ਆ, ਐਵੇਂ ਆਪਾਂ ਚਲੋ ਲੱਖ ਨਹੀਂ ਲਾਉਣਾ, ਡੂਢ ਨਹੀਂ ਲਾਉਣਾ ਹਨਾ।
ਨਾ ਨਾ, ਹਾਂ, ਆਪਾਂ ਵੇਚ ਵੀ ਸਭ ਤੋਂ ਆਪਣੇ ਵਾਲੇ ਮੁੱਲ ਹੋਣੇ ਵੀ ਨਹੀਂ ਕਿਸੇ ਕੋਲੇ।
ਲੱਖ 'ਚ ਤਾਂ ਲੱਖ 'ਚ ਚਾਰ ਦੇ ਦੇਣੀ ਆ।
ਤੂੰ ਰੋਜ਼ ਵੀਡੀਓ ਬਣਾਉਣਾ ਹੈਗਾ, ਨਹੀਂ ਹੋਣਾ ਬਰਾੜਾ ਕਿਸੇ ਕੋਲੇ ਆਪਣੇ ਵਾਲਾ ਮੁੱਲ।
ਇਹ ਤਾਂ ਗੱਲ ਹੈਗੀ ਇਹ ਤਾਂ। ਬਾਕੀ ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਮਾਰ ਦਿਓ ਵੀਰੇ, ਕੋਈ ਗੱਲ ਨਹੀਂ ਜੀ।
ਮਾਰਦੀ ਧਾਰਾਂ ਬਰਾੜੇ ਦੀਆਂ। ਚੌਥਾ ਦਿਨ ਹੀ ਇਹਨੂੰ ਸੂਈ ਨੂੰ ਅੱਜ।
ਬਾਕੀ ਮੈਂ ਹਰੇਕ ਵੀਡੀਓ 'ਚ ਬੇਨਤੀ ਕਰਦਾ ਹੁੰਨਾ ਬਈ, ਕਿਤੋਂ ਵੀ ਤੁਸੀਂ ਸੂਇਆ ਸਵਾਇਆ ਨਗ ਲੈਂਦੇ ਹੁੰਨੇ ਨਾ, 500 ਦੇ ਤੇਲ ਨਾਲ, 1000 ਦੇ ਤੇਲ ਨਾਲ ਵੈੜ ਮਹਿੰਗੀ ਨਹੀਂ ਹੁੰਦੀ।
ਹੂੰ ਹੂੰ ਬਰਾੜਾ, ਹਾਂ ਬਰਾੜਾ, ਸਹੀ ਗੱਲ ਆ, ਉਹਦੀ ਖਰੀ ਕਰਕੇ ਲਓ। ਲੈ ਪੁੱਤ,
ਬਾਅਦ 'ਚ ਨਾ ਫਾਇਦਾ ਨਹੀਂ ਬਈ ਯਾਰ ਰੌਲੇ ਦਾ ਕੋਈ ਉਹਦਾ ਤਾਂ।
ਜੇ ਕੋਈ ਇਕੱਠੀਆਂ ਲੈ ਲੂ, ਆਪਾਂ ਨਵੇਂ ਸਾਲ ਦੇ ਆਫਰ ਹੀ ਲਾ ਦੇਣੀ ਅੱਜ।
ਕਿੰਨਾ ਜੀ?
ਜੇ ਤਿੰਨੇ ਇਕੱਠੀਆਂ ਲੈ ਲੂ ਚਾਰੇ ਕੋਈ, ਆਪਾਂ ਬਣਾ ਕੇ ਹਿਸਾਬ ਕਰਕੇ ਫੜਕ ਦੇ ਦੱਸ ਦੇਗਾ ਇੰਨੇ ਦੀਆਂ ਬਣਦੀਆਂ।
ਕਿੰਨੇ ਦੀ? ਮਗਰੋਂ ਦੱਸਦੇ ਵੀਡੀਓ ਦੇ ਐਂਡ 'ਚ।
ਹੋਰ ਵੀਡੀਓ ਬਣਾ ਲਈਏ ਪਹਿਲਾਂ।
ਠੀਕ ਆ, ਪਹਿਲਾਂ ਵੀਡੀਓ ਦੇ ਐਂਡ ਤੇ ਵੱਡਾ ਆਫਰ ਕਰ ਦੇਣਾ ਹੈ।
ਆ ਫੜੀ ਬੱਚਾ ਮਾੜਾ ਜਿਹਾ, ਨਹੀਂ ਬੰਨ ਦੇਣਾ ਮੈਂ। ਹਾਂ, ਵੱਡਾ ਆਫਰ ਕਰ ਦੇਣਾ।
ਇਹ ਆਏ ਆ ਬਈ ਨਵੇਂ ਸਾਲ 'ਚ ਕਿੱਲੇ ਵਿਹਲੇ ਕਰਨੇ ਆ, ਨਵੀਆਂ ਲੈ ਕੇ ਆਵਾਂਗੇ ਨਵੇਂ ਸਾਲ ਵਾਲੀਆਂ।
ਆਹ ਵੇਖ ਬਰਾੜਾ ਚੋਣ ਨਿਆਣਾ ਪਾਉਣਾ ਪਾਲੇ ਕੋਈ, ਨਹੀਂ ਪਾਉਣਾ ਕੋਈ ਨਾ ਪਾਵੇ।
ਠੀਕ ਆ, ਠੀਕ ਆ, ਲਓ ਜੀ।
ਦੇਖ
ਠੀਕ ਆ ਵੀਰੇ, ਓਕੇ ਆ ਜੀ।
ਥਣ ਵੇਖ ਲੱਗਾ ਕਿਹੋ ਜਿਹਾ।
ਠੀਕ ਆ ਵੀਰੇ। ਛੋਟਾ ਜਿਹਾ ਪਾ ਜਾਇਜ਼ ਜਮਾ ਲੈਣੇ ਹੀ ਆ ਜਿਹੜੇ ਜੋੜਾ।
ਇਹ ਵੀ 35 ਚ ਬਰਾੜਾ ਮਾਨਤਨ ਕਰ ਦੇ। ਜੋੜਾ ਲੈ ਗਿਆ ਯਾਰ ਪੂਰੇ 70 ਤੋਂ ਵੀ ਘਟਾ ਹੋਇਆ ਇਹ ਬੰਦਾ, 35 ਦਾ 70।
ਹਾਂ
ਆਪਾਂ ਤਿੰਨ ਹੋਰ ਛੱਡ ਦਾਂਗੇ, ਚਾਰ ਹੀ ਛੱਡ ਦਾਂਗੇ ਯਾਰ, ਹੋਰ ਦੱਸ ਯਾਰ।
ਠੀਕ ਆ, 66 ਦੀਆਂ ਦੇ ਦਾਂਗੇ।
66 ਦੀਆਂ ਦੇ ਦਾਂਗੇ, 65 ਦੀਆਂ ਦੇ ਦਾਂਗੇ, ਤੂੰ ਖੁਸ਼ ਰਹਿ।
ਠੀਕ ਆ, 65 ਦੀਆਂ ਦੇ ਦਾਂਗੇ।
ਪਰ ਦੇਣੀਆਂ ਨਹੀਂ ਕਿਸੇ ਨੇ।
ਨਹੀਂ ਦੇਣੀ ਆ।
ਉਹ ਗਾਂ ਨੇ 15 ਕਿਲੋ ਦੇਣਾ ਲਾਲ ਨੇ ਵੱਡੀ ਨੇ।
ਬਾਕੀ ਠੰਡਾ ਮਿੱਠਾ ਯਾਰ।
ਬਾਈ ਯਾਰ ਆਹ ਦੇਖ ਲੈ ਕਿਹੋ ਜੀ ਇਹਦਾ ਸਫਰ ਦੀਆਂ ਬਰਾੜਾ ਮਾਰੀਆਂ।
ਤੇ 3 ਨੰਬਰ ਬਾਈ,
ਬਰਾੜੇ ਪਰਸੋਂ ਦੀ ਸੂਈ ਆ, ਬੌਲੇ ਜਾਂ ਜਮਾ, ਬੱਚਾ ਮਗਰ, ਜੇਰ ਕੰਪਲੀਟ ਆ, ਬੌਲਾ ਹੋਵੇ ਥੱਲੇ 9 ਕਿਲੋ, ਪਰ 8 ਹੀ ਦੱਸਣਾ।
ਬੱਚਾ ਕੀ ਆ? ਜੇਰ ਕੰਪਲੀਟ ਆ, ਹਾਈਟ ਦੀ ਨਾਰਮਲ ਆ ਹਨਾ।
ਹਾਈਟ ਦੀ 9 ਹੈ। ਇਹ ਵੀ ਸ਼ਾਹੀ ਵਾਲਾ। ਹਾਂ, ਇਹ ਵੀ ਤੋੜ ਦੇਣੇ ਬਰਾੜਾ।
ਠੀਕ ਆ, ਇਹ ਵੀ ਤੋੜ ਕੇ ਦਿਖਾ ਦੀ ਵੀਰੇ। ਬਾਕੀ ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, 9 ਕਿਲੋ ਨੈਟ ਬੋਲੀ ਇਹਦੇ ਥੱਲੇ ਤਿਆਰ।
ਆ ਜਾ ਪੁੱਤ। ਬਰਾੜਾ ਦੁੱਧ ਵੈੜ ਦੇ ਦੂ 12 ਕਿਲੋ ਆਰਾਮ ਨਾਲ, ਜਿਹੜੇ ਤਰੀਕੇ ਆਰਾਮ ਨਾਲ ਹੀ।
12 ਕਿਲੋ ਤਾਂ ਕਹਿੰਦਾ ਵੀ ਕੀ ਆ।
ਇਹਦਾ ਵੀ ਮੱਝਾਂ ਵਰਗਾ ਹੀ ਹੋਊਗਾ।
ਸ਼ਾਹੀ ਵਾਲਾ ਬਰਾੜਾ, ਜਿਹੜੀ ਸ਼ਾਹੀ ਵਾਲਾ ਉਹਦਾ ਤਾਂ ਮੈਂਹ ਵਰਗਾ ਹੀ ਹੋਊ ਬਾਈ।
ਹੂੰ, ਠੀਕ ਹੈ।
ਕੋਈ ਉਦਾਂ ਨਾ ਕੋਈ ਡਰੇ ਵੀ ਸਿੰਗ ਆ ਜਾਂ ਮਾਰਦੀ ਹੋਊ ਕਰਦੀ ਹੋਊ। ਨਾ ਨਾ, ਉਹ ਤਾਂ ਇੱਥੋਂ ਜ਼ਰੂਰ ਡਰਦੀ ਹੈ ਭੋਰਾ।
ਇਹ ਕਿਆ ਸਿਸਟਮ ਤੇ ਥੋੜਾ ਜਿਹਾ ਕਰਦੀ ਆ ਨਾ, ਕੈਮਰੇ ਕੂਮਰੇ ਜੇ
ਇਹ ਕਰਦੀਆਂ ਹੀ ਰਹਿੰਦੀਆਂ ਸ਼ਾਹੀ ਵਾਲ ਨਾ ਮਾੜਾ ਜਿਹਾ ਉੱਪਰੇ ਇਹ ਕਰਦੀਆਂ ਹੁੰਦੀਆਂ।
ਇਹ ਕਰਦੀਆਂ ਹੀ ਹੁੰਦੀਆਂ।
ਮਰਾ ਦਈਏ ਧਾਰਾਂ ਇਹਦੀਆਂ ਵੀ।
ਮਰਾ ਦੋ ਜੀ। ਉਵੇਂ ਠੰਡੀ ਆ, ਜਾਣੀ ਇਹ ਓਪਰਾ ਜਿਹਾ ਮੰਨਣ ਲੱਗ ਜਾਂਦੀਆਂ।
ਉਵੇਂ ਠੰਡੀ। ਉਦਾਂ ਹੁੰਦੀ ਲੈ।
ਲੈ। ਜੇ ਉਹੋ ਜਿਹੀ ਹੁੰਦੀ ਤਾਂ ਲੱਦ ਕੇ
ਨਾ ਬਰਾੜਾ, ਆਪਾਂ ਲੈ ਕੇ ਨਹੀਂ ਆਉਂਦੇ ਉਹੋ ਜਿਹੀ। ਜਿਹੜੀ ਹੋਈ ਦੱਸ ਦਿਆਂਗੇ ਵੀ ਇਹੋ ਜਿਹਾ ਕਰਮ ਕਰਨ ਵਾਲੀ ਹੈਗੀ ਬਈ। ਇਹ ਤਾਂ ਗੰਦ ਸਿੱਟੀ ਤੇਰੇ ਸਾਹਮਣੇ ਲਿਬੜੀ ਪਈ। ਪਰਸੋਂ ਸੂਈ ਆ ਇਹ। ਮਤਲਬ ਸਫਰ ਬਹੁਤ ਆ, ਵਾਟ ਬਹੁਤ ਆ, ਭੱਜ ਜਾਂਦਾ ਪਸ਼ੂ ਉੱਥੋਂ ਇੰਨੀ ਵਾਟ ਆਉਂਦਾ। ਜੇ ਕਿਸੇ ਨੇ ਤੋਕੜ ਲੈਣੀ, ਤੋਕੜ ਨਾਲ ਤਾਂ 100 ਗੁਣੇ ਚੰਗੀ।
9 ਕਿਲੋ ਬੌਲੀ ਆ।
9 ਕਿਲੋ ਬੌਲੀ ਆ, 12 ਕਿਲੋ ਤਾਂ ਆਰਾਮ ਨਾਲ ਦਊਗੀ ਲੇਟੀ ਲੂਟੀ ਖਾ ਕੇ।
ਠੀਕ ਆ।
ਪਰਸੋਂ ਦੀ ਸੂਈ ਆ, ਸੀਲ ਸਾਊ ਆ।
ਇਹ ਵੀ ਫਿਰ ਆਫਰ ਚੱਕ ਲੋ, ਚੱਕ ਲੋ ਵਾਲਾ।
ਇਹਦਾ ਆਪਾਂ ਸਭ ਤੋਂ ਵੱਡਾ ਆਫਰ ਕਰ ਦੇਣਾ।
ਸਭ ਤੋਂ ਵੱਡਾ?
ਹੋਰ।
ਜਿਹੜਾ ਲੈ ਗਿਆ ਲੈ ਗਿਆ ਹੈ।
ਹਾਂ, ਜਿਹੜਾ ਲੈ ਗਿਆ ਲੈ ਗਿਆ। ਬਰਾੜਾ ਆਪਾਂ ਵੇਚ ਦੇਣੀਆਂ, ਤੂੰ ਆਉਣਾ ਕਿੰਨੀਆਂ ਵੀਡੀਓ ਬਣਾਉਣੇ ਆ। ਆਪਾਂ ਫੜਾ ਪਹਿਲੇ ਫੋਨ ਤੇ ਦੂਜੇ ਫੋਨ ਦੇ ਵਿੱਚ ਹੀ ਹੁੰਦੀ ਆ।
ਆਪਾਂ ਕਿਤੇ ਦੂਰੀ ਯਾਰ ਤਾਂ ਪਾਈ ਨਹੀਂ ਹੈ ਨਾ।
ਨਾ, ਨਾ।
ਜਦੋਂ ਦੇ ਵੀਡੀਓ 4 ਸਾਲ ਹੋ ਗਏ ਕੰਮ ਕਰਦੇ ਨੂੰ, ਦੂਰੀ ਯਾਰ ਨਹੀਂ ਵੀਡੀਓ ਪਾਈ ਆਪਾਂ।
ਆਪਣੇ ਕੋਲੇ ਘੰਟਾ ਨਹੀਂ ਰਹਿੰਦੀ ਇੱਕ।
ਠੀਕ ਆ।
ਹਾਂ।
ਦੁਬਾਰਾ ਪਾਉਣੀ ਨਹੀਂ ਦਿੰਦੇ।
ਮੌਕਾ ਹੀ ਨਹੀਂ ਮਿਲਦਾ ਬਰਾੜਾ, ਇੰਨਾ ਮੁੱਲ ਕਿਤੋਂ ਮਿਲਦਾ ਹੀ ਨਹੀਂ। ਇਹ ਭਾਅ ਹੀ ਨਹੀਂ ਮਿਲਦੇ। ਆ ਬੰਨੀ ਬੱਚਾ ਮਾੜਾ ਜਿਹਾ। ਲੈ ਬਰਾੜਾ ਦੇਖ।
ਲਓ ਜੀ ਲਓ। ਠੀਕ ਆ। ਕੀ ਮੁੱਲ ਆ ਜਾਇਜ਼ ਜਮਾ ਲੈਣ ਦੇਣ ਵਾਲਾ?
ਬਰਾ 30 ਚੋਂ 1000 ਛੱਡ ਦਿਆਂਗੇ।
29?
ਹਾਂ, ਦੇਊਗਾ ਨਹੀਂ ਕੋਈ।
ਇਹਦੀ?
ਹਾਂ।
29,000 ਰੁਪਇਆ ਇਹਦਾ ਡਿਮਾਂਡ ਆ।
ਹਾਂ, ਥਣ ਵਿਖਾ ਦੇ ਕਿਵੇਂ ਸਿੱਟਿਆ ਹੁਣ ਉਹਨੇ ਪਾਸੇ।
ਹੁਣ ਪਸਮਾ ਕੇ ਸੋਹਣਾ ਸਿੱਟਿਆ ਹੀ ਹੈ ਨਾ ਥਣ।
ਹੈ ਹੀ ਬਰਾੜਾ ਬਾਹਲੀ ਚੰਗੀ ਆ। ਹਾਂ।
ਅੱਗੇ ਆ ਗਈ 4 ਨੰਬਰ।
ਇਹ ਵੀਰੇ ਪਿਛਲੀ ਵੀਡੀਓ ਜੋ ਆਪਾਂ ਪਾਈ ਸੀ, ਇਹਦਾ 25,000 ਰੇਟ ਪਾਇਆ ਸੀ, ਇਹ ਵੇਚਤੀ ਸੀ। ਇਹ ਥੋੜਾ ਜਿਹਾ ਨਾ ਹਿੱਲਦੀ ਆ ਥੋੜਾ ਜਿਹਾ, ਜਿਵੇਂ ਮੰਨ ਲਾ ਮੂਹਰੇ ਬੰਦਾ ਭਾਲਦੀ ਆ।
ਆਪਾਂ ਦੱਸਿਆ ਸੀਗਾ।
ਹਾਂ, ਉਹਦੇ ਵੀ ਦੱਸਿਆ ਸੀ ਵੇਚਤੀ ਹੈ ਭਰਾ ਨੂੰ। ਉਹ ਕਹਿੰਦਾ ਵੀਰੇ ਯਾਰ ਹਿੱਲਦੀ ਆ। ਮੈਂ ਕੋਈ ਨਾ ਵੀਰੇ ਛੱਡ ਦੇ ਹਿੱਲਦੀ ਤਾਂ। ਉਹਦੇ ਆਪਾਂ 25 ਦੀ ਕਿਹਾ ਸੀ, ਅੱਜ ਆਪਾਂ 20 ਦੀ ਦੇ ਦੇਣੀ, ਹੋਰ ਦੱਸ।
ਅੱਛਾ।
ਜੇ ਕੋਈ ਚੋਲੂ ਮਾੜਾ ਜਿਹਾ ਹਿਲਦੀ ਹੈ, ਮੂਹਰੇ ਬੰਦਾ ਐਂ ਭਾਰਾ ਪਾ ਕੇ ਬਹਿ ਜੇ, ਐਦਾਂ ਹੀ ਐਦਾਂ ਭਲਾ ਖੜ ਕੇ ਐਦਾਂ ਹੀ ਖੜਾ ਯਾਰ ਰਵੇ, ਫੇਰ ਨਹੀਂ ਹਿੱਲੂ, ਲੱਤ ਵੀ ਨਾ ਹਿਲਾਊਗੀ। ਮੂਹਰੇ ਬੰਦਾ ਭਾਲਦੀ ਮੂਹਰਾ ਯਾਰ।
ਮੂਹਰੇ ਬੰਦਾ ਭਾਲਦੀ ਆ।
ਭਾਲਦੀ, ਹਾਂ।
ਪਹਿਲਾਂ ਦੱਸ ਦਿੰਦੇ।
ਪਹਿਲਾਂ ਹੀ ਦੱਸਤਾ।
ਬਈ ਜਿਹਦੇ ਦੋ ਜਾਣੇ ਆ ਉਹੀ ਆਉਣ।
ਹਾਂ, ਉਹੀ ਆਉਣ।
ਕੱਲੇ ਵਾਲਾ।
ਦੁੱਧ 10 ਕਿਲੋ।
ਠੀਕ ਆ, ਦੁੱਧ 10 ਕਿਲੋ।
10 ਕਿਲੋ।
20 ਦੀ ਦੇ ਦਾਂਗੇ।
ਹੋਰ ਵੀ 1000 ਛੱਡ ਦਾਂਗੇ ਯਾਰ।
19 ਦੀ।
19 ਦੀ। ਹੁਣ ਤੂੰ ਚਾਰਾਂ ਦਾ ਬਣਾ ਕਿੰਨੇ ਬਣ ਗਏ?
ਠੀਕ ਆ।
ਕਰ ਦਈਏ ਆਫਰ ਵੱਡਾ।
68 ਉਹ ਬਣ ਗਿਆ ਜੀ।
65 ਦੋਵਾਂ ਦਾ। ਉਹਨਾਂ ਦੋਵਾਂ ਦਾ 65 ਤੇ 29 ਇਹਦਾ।
ਇੱਕੋ ਮਿੰਟ ਜੀ, ਆਪਾਂ ਹੁਣੇ ਹੀ ਬਣਾ ਲੈਨੇ ਆ। ਵੱਡਾ ਆਫਰ ਹੀ ਛੱਡ ਦੇਣਾ।
ਵੱਡਾ ਹੀ, ਵੱਡਾ ਹੀ।
ਠੀਕ ਆ। 65 ਦੋਵਾਂ ਦਾ ਜੀ, 19 ਇਹਦਾ ਜੀ, ਤੇ ਸੈਂਟਰ ਵਾਲੀ ਦਾ ਕਿੰਨਾ ਕੀਤਾ?
29।
29 ਜੀ। ਠੀਕ ਹੈ ਜੀ। 1,13,000।
ਉਤਲਾ 10 ਛੱਡ ਦਈਏ।
ਹੈਂ?
ਇੱਕ ਤਿੰਨ ਦੀਆਂ।
ਇੱਕ ਤਿੰਨ ਦੀਆਂ।
ਸਾਰੀਆਂ ਜੇ ਕੋਈ ਲੈ ਜੂ ਇਕੱਠੀਆਂ।
ਚਾਰ ਹੀ।
ਚਾਰ ਹੀ ਯਾਰ।
1,03,000 ਦੀਆਂ।
ਦੇਣੀਆਂ ਨਹੀਂ ਕਿਸੇ ਨੇ।
ਚਾਰ ਸੱਚ।
ਚਾਰ ਚਾਰ ਬਰਾੜਾ ਚਾਰ।
1,03,000 ਚ ਚਾਰ ਵਹਿੜਾਂ।
ਹਾਂ, ਜੇ ਦੋ ਦੋ ਕੋਈ ਲਿਜਾਊਗਾ ਉਹ 65 ਦੀਆਂ ਦੇ ਦਾਂਗੇ।
ਹਾਂ।
ਇਹਨਾਂ ਚ 29 ਦੇ 19 ਬਣਾ ਕਿੰਨਾ ਬਣ ਗਿਆ।
ਠੀਕ ਆ।
ਇਹਨਾਂ ਚ ਵੀ ਛੱਡ ਦਾਂਗੇ ਖੁੱਲੇ ਡੁੱਲੇ ਯਾਰ।
ਠੀਕ ਆ ਜੀ।
ਪਰ ਦੇਊਗਾ ਨਹੀਂ ਕੋਈ।
ਠੀਕ ਆ।
ਹਾਂ।
1,03,000 ਦੀਆਂ ਬਾਈ ਕਹਿੰਦਾ ਦੇ ਦਾਂਗੇ ਚਾਰੇ, ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਧੰਨਵਾਦ।
ਜਿਹੜਾ ਰਹਿ ਗਿਆ ਰਹਿ ਗਿਆ।